Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਉੱਤਮ ਬਗਤੇ ਵਾਂਗ ਆਪਣੇ ਮਨ ਨੂੰ ਸੰਬੋਧਨ ਕਰਕੇ ਗੁਰਮੁਖਤਾਈ ਧਾਰਨ ਅਤੇ ਮਨਮੁਖਤਾਈ ਦੇ ਤਿਆਗਣ ਦਾ ਪਾਵਨ ਉਪਦੇਸ਼ ਕਥਨ ਕਰਦੇ ਹਨ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ। ਹੇ ਮੇਰੇ ਮਨਾ, ਤੂੰ ਹਮੇਸ਼ਾ ਹੀ ਸੱਚੇ ਪਰਮੇਸ਼ਰ ਨੂੰ ਸੰਭਾਲਦਾ ਰਹਿ। ਜੀਉ ਤੋਂ ਭਾਵ ਜੀ। ਆਪਣੇ ਘਰ ਤੂੰ ਸੁਖ ਵਸੈ, ਪੋਹਿ ਨ ਸਕੈ ਜਮਕਾਲ ਜੀਉ। ਤਦੋਂ ਤੂੰ ਆਪਣੇ ਸੱਚਖੰਡ ਰੂਪੀ ਘਰ ਵਿੱਚ ਸੁੱਖ ਦੇ ਸਹਿਤ ਵਸੇਂਗਾ ਤੇ ਤੈਨੂੰ ਜਮਕਾਲ ਕਾਲ ਕਰਨ ਵਾਲਾ ਜਮ ਪੋਹੇ ਛੂਹ ਵੀ ਨਹੀਂ ਸਕੇਗਾ ਜੀ। ਕਾਲ ਜਾਲ ਜਮ ਜੋਹਿ ਨ ਸਾਕੈ, ਸਾਚੈ ਸ਼ਬਦ ਲਿਵ ਲਾਏ। ਜਦੋਂ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਆਪਣੀ ਲਿਵ ਬਿਰਤੀ ਨੂੰ ਲਾਉਣਾ ਕਰੇਗਾ, ਤਦੋਂ ਤੈਨੂੰ ਸਾਰਿਆਂ ਦਾ ਕਾਲ ਕਰਨ ਵਾਲਾ ਜਮ ਜਮਦੂਤ ਹੱਥ ਵਿੱਚ ਜਾਲ ਕਹੀਏ ਫਾਹੀ ਲੈ ਕੇ ਤੱਕ ਵੀ ਨਹੀਂ ਸਕੇਗਾ। ਸਦਾ ਸੱਚ ਰਤਾ ਮਨ ਨਿਰਮਲ ਆਵਣ ਜਾਣ ਰਹਾਏ। ਜੋ ਸਦਾ ਹਮੇਸ਼ਾ ਹੀ ਸੱਚੇ ਨਾਮ ਵਿੱਚ ਰੰਗਿਆ ਹੋਇਆ ਹੈ, ਉਸ ਦਾ ਮਨ ਹਿਰਦਾ ਨਿਰਮਲ ਸ਼ੁੱਧ ਹੈ ਅਤੇ ਜਿਸ ਕਰਕੇ ਉਹ ਆਵਣ ਜਾਵਣ ਆਵਣ ਜਾਣ ਭਾਵ ਆਉਣ ਜਾਣ ਭਾਵ ਜੰਮਣ ਮਰਨ ਤੋਂ ਰਹਿ ਗਿਆ ਹੈ। ਦੂਜੈ ਭਾਇ ਭਰਮ ਵਿਗੁਤੀ ਮਨਮੁਖ ਮੋਹੀ ਜਮਕਾਲ। ਪਰੰਤੂ ਜੋ ਪਰਮੇਸ਼ਰ ਨੂੰ ਛੱਡ ਕੇ ਮਨਮੁਖ ਜੀਵ ਰੂਪ ਇਸਤਰੀ ਮਨਮੁਖਾਂ ਦੀ ਸ੍ਰਿਸ਼ਟੀ ਦੂਜੇ ਭਾਵ ਦਵੈਤ ਭਾਵ ਵਿੱਚ ਭਰਮ ਵਿੱਚ ਵਿਗੁਤੀ ਖਰਾਬ ਹੋਈ ਹੈ, ਖੁਆਰ ਹੋਈ, ਉਹ ਤਾਂ ਜੰਮਣ ਮਰਨ ਰੂਪੀ ਕਾਲ ਨੇ ਮੋਹਿਤ ਭਾਵ ਮੂਰਛਾ ਕੀਤੀ ਹੋਈ ਹੈ। ਕਹਿ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮੇਰੇ ਮਨਾ, ਤੂੰ ਸਾਡੀ ਸਿੱਖਿਆ ਨੂੰ ਸੁਣਨਾ ਕਰ ਕਿ ਸਦਾ ਹਮੇਸ਼ਾ ਹੀ ਸੱਚੇ ਪਰਮੇਸ਼ਰ ਨੂੰ ਸੰਭਾਲਣਾ ਕਰ। ਮਨ ਮੇਰਿਆ ਅੰਤਰ ਤੇਰੈ ਨਿਧਾਨ ਹੈ, ਬਾਹਰ ਵਸਤ ਨ ਭਾਲ। ਹੇ ਮੇਰਿਆ ਮਨਾ, ਤੇਰੇ ਅੰਦਰ ਵੀ ਹਰੀ ਰੂਪ ਜਾਂ ਸਾਰੇ ਗੁਣਾਂ ਦਾ ਨਿਧਾਨ ਖਜ਼ਾਨਾ ਹੈ। ਇਸ ਕਰਕੇ ਤੂੰ ਸਰੀਰ ਤੋਂ ਬਾਹਰ ਸੰਸਾਰ ਵਿੱਚ ਆਤਮ ਵਸਤੂ ਨੂੰ ਨਾ ਲੱਭਣਾ ਕਰ। ਜੋ ਭਾਵੈ ਸੋ ਭੁੰਚ ਤੂੰ, ਗੁਰਮੁਖ ਨਦਰ ਨਿਹਾਲ।
ਜੋ ਆਤਮਾ ਆਨੰਦ ਰੂਪ ਵਸਤੂ ਤੈਨੂੰ ਭਾਉਂਦੀ ਹੈ, ਉਸ ਦੇ ਤਾਈਂ ਤੂੰ ਭੋਗਣਾ ਕਰ, ਭੁੰਚਣਾ ਕਰ। ਫਿਰ ਮੁਖੀ ਗੁਰਾਂ ਦੀ ਗਿਆਨ ਦ੍ਰਿਸ਼ਟੀ ਕਰਕੇ ਤੂੰ ਨਿਹਾਲ ਆਨੰਦ ਪ੍ਰਸੰਨ ਹੋ ਜਾਵੇਂਗਾ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਅੰਤਰ ਹਰ ਨਾਮ ਸਖਾਈ। ਹੇ ਮੇਰੇ ਮਨਾ, ਤੂੰ ਗੁਰਮੁਖ ਮੁਖੀ ਗੁਰਾਂ ਤੋਂ ਗਿਆਨ ਵਾਲੀ ਨਦਰ ਦ੍ਰਿਸ਼ਟੀ ਪ੍ਰਾਪਤ ਕਰਕੇ ਪਰਮੇਸ਼ਰ ਨੂੰ ਨਿਹਾਲ ਵੇਖਣਾ ਕਰ। ਉਸ ਪਰਮੇਸ਼ਰ ਦਾ ਨਾਮ ਲੋਕ ਪਰਲੋਕ ਵਿੱਚ ਸਖਾਈ ਕਹੀਏ ਸਹਾਇਤਾ ਕਰਨ ਵਾਲਾ ਤੇਰੇ ਅੰਦਰ ਹੀ ਹੈ। ਮਨਮੁਖ ਅੰਧਲੇ ਗਿਆਨ ਵਿਹੂਣੇ, ਦੂਜੈ ਭਾਇ ਖੁਆਈ। ਮਨਮੁਖ ਬੇਮੁਖ ਪੁਰਸ਼ ਮਾਇਆ ਦੇ ਮੋਹ ਵਿੱਚ ਅੰਨੇ ਤੇ ਸਰੂਪ ਤੇ ਗਿਆਨ ਤੋਂ ਰਹਿਤ ਖਾਲੀ ਹਨ, ਵਿਹੂਣੇ ਹਨ। ਦੂਜੈ ਭਾਏ ਦਵੈਤ ਭਾਵ ਵਿੱਚ ਲੱਗਣ ਕਰਕੇ ਉਹਨਾਂ ਦੀ ਬਿਰਤੀ ਬੁੱਧ ਖੁਆਈ ਭੁੱਲੀ ਖਰਾਬ ਹੋਈ ਹੈ। ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਧੀ ਜਮਕਾਲ। ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਕੋਈ ਵੀ ਛੁੱਟ ਨਹੀਂ ਸਕਦਾ। ਜਮਕਾਲ ਜੰਮਣ ਮਰਨ ਰੂਪ ਕਾਲ ਨੇ ਇਹ ਸਾਰੀ ਸ੍ਰਿਸ਼ਟੀ ਆਪਣੇ ਜਾਲ ਵਿੱਚ ਬੰਨ੍ਹੀ ਹੋਈ ਆ। ਨਾਨਕ ਅੰਤਰ ਤੇਰੈ ਨਿਧਾਨ ਹੈ, ਤੂੰ ਬਾਹਰ ਵਸਤ ਨ ਭਾਲ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮੇਰੇ ਮਨਾ, ਤੇਰੇ ਅੰਦਰ ਪਰਮੇਸ਼ਰ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਹੈ। ਇਸ ਕਰਕੇ ਤੂੰ ਬਾਹਰ ਸੰਸਾਰ ਵਿੱਚ ਆਤਮਾ ਆਨੰਦ ਰੂਪੀ ਵਸਤੂ ਨੂੰ ਨਾ ਭਾਲਣਾ ਕਰ, ਨਾ ਖੋਜਣਾ ਕਰ। ਮਨ ਮੇਰਿਆ ਜਨਮ ਪਦਾਰਥ ਪਾਏ ਕੈ, ਇਕ ਸੱਚ ਲੱਗੇ ਵਾਪਾਰਾ। ਹੇ ਮੇਰਿਆ ਮਨਾ, ਮਨ ਮਨੁੱਖਾ ਜਨਮ ਰੂਪੀ ਪਦਾਰਥ ਪਾ ਕਰਕੇ ਇੱਕ ਗੁਰਮੁਖ ਜਨ ਸੱਚੇ ਨਾਮ ਨੂੰ ਆਪ ਜਪਣ ਤੇ ਹੋਰਨਾਂ ਨੂੰ ਜਪਾਉਣ ਰੂਪ ਵਾਪਾਰਾ ਵਣਜ ਵਿੱਚ ਲੱਗੇ ਹੋਏ ਆ। ਸਤਿਗੁਰ ਸੇਵਨ ਆਪਣਾ ਅੰਤਰ ਸ਼ਬਦ ਅਪਾਰਾ। ਉਹ ਸੱਚੇ ਗੁਰਾਂ ਨੂੰ ਹੀ ਆਪਣਾ ਜਾਣ ਕਰਕੇ ਉਹਨਾਂ ਨੂੰ ਸੇਵੰਦੇ ਆ। ਉਹਨਾਂ ਗੁਰਮੁਖਾਂ ਦੇ ਅੰਦਰ ਪ੍ਰਕਿਰਤੀ ਦੇ ਅਪਾਰਾ ਪਾਰਾਵਾਰ ਤੋਂ ਰਹਿਤ ਕਰਨ ਵਾਲਾ ਗੁਰਾਂ ਦਾ ਸ਼ਬਦ ਉਪਦੇਸ਼ ਵਸਿਆ ਹੋਇਆ ਹੈ। ਅੰਤਰ ਸ਼ਬਦ ਅਪਾਰਾ ਹਰ ਨਾਮ ਪਿਆਰਾ, ਨਾਮੇ ਨਉ ਨਿਧ ਪਾਈ। ਉਹਨਾਂ ਦੇ ਅੰਦਰ ਅਪਾਰਾ ਪਾਰਾਵਾਰ ਤੋਂ ਰਹਿਤ ਸ਼ਬਦ ਬ੍ਰਹਮ ਵਸਿਆ ਹੋਇਆ ਹੈ ਅਤੇ ਹਰੀ ਪਰਮੇਸ਼ਰ ਦਾ ਨਾਮ ਪਿਆਰਾ ਲੱਗਦਾ ਹੈ। ਉਹ ਨਾਮ ਜਪ ਕਰਕੇ ਨੌ ਨਿਧੀਆਂ ਨਵਧਾ ਭਗਤੀ ਰੂਪ ਨੌ ਨਿਧੀਆਂ ਪ੍ਰਾਪਤ ਕੀਤੀਆਂ ਹਨ। ਪਰ ਮਨਮੁਖ ਮਾਇਆ ਮੋਹ ਵਿਆਪੇ ਦੂਖ ਸੰਤਾਪੇ, ਦੂਜੈ ਪਤ ਗਵਾਈ।
ਹਾਂ, ਉਹ ਮਨਮੁਖ ਬੇਮੁਖ ਪੁਰਸ਼ਾਂ ਨੂੰ ਮਾਇਆ ਦਾ ਮੋਹ ਲੱਗ ਰਿਹਾ ਹੈ, ਇਸ ਕਰਕੇ ਦੁੱਖਾਂ ਨਾਲ ਸੰ ਭਲੀ ਪ੍ਰਕਾਰ ਤਾਪੇ ਭਾਵ ਤਪਦੇ ਰਹਿੰਦੇ ਆ। ਇਉਂ ਮਾਇਆ ਦੇ ਮੋਹ ਅਤੇ ਦਵੈਤ ਭਾਵ ਵਿੱਚ ਲੱਗ ਕਰਕੇ ਆਪਣੀ ਪਤ ਇੱਜ਼ਤ ਗੁਆ ਲਈ ਹੈ। ਹਉਮੈ ਮਾਰ ਸੱਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਗੁਰਮੁਖ ਪੁਰਸ਼ ਦੇਹ ਦੀ ਹੰਗਤਾ ਮਮਤਾ ਮਾਰ ਖਤਮ ਕਰਕੇ ਸੱਚੇ ਗੁਰਾਂ ਦੇ ਉਪਦੇਸ਼ ਵਿੱਚ ਸਮਾਣੇ ਸਮਾਏ ਹਨ ਅਤੇ ਸੱਚੇ ਨਾਮ ਵਿੱਚ ਅਧਿਕਾਈ ਅਧਿਕਤਾ ਦੇ ਸਹਿਤ ਹੋ ਕਰਕੇ ਰੰਗੇ ਹੋਏ ਆ। ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਮਾਨਸ ਜਨਮ ਮਨੁੱਖਾ ਜਨਮ ਦੁਲੰਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲਾ ਹੈ। ਇਹ ਸਤਿਗੁਰ ਸੱਚੇ ਗੁਰਾਂ ਨੇ ਹੀ ਬੂਝ ਕਹੀਏ ਸਿੱਖਿਆ ਬੁਝਾਈ ਸਮਝਾਉਣਾ ਕੀਤੀ ਹੈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ ਰਾਮ। ਹੇ ਮੇਰੇ ਮਨਾ, ਜੋ ਰਾਮ ਪਰਮੇਸ਼ਰ ਸਰੂਪ ਸੱਚੇ ਗੁਰਾਂ ਨੂੰ ਆਪਣਾ ਜਾਣ ਕਰਕੇ ਸੇਵਦੇ ਆ, ਉਹ ਜਨ ਪੁਰਸ਼ ਵੱਡੇ ਭਾਗਾਂ ਵਾਲੇ ਆ। ਜੋ ਮਨ ਮਾਰਹਿ ਆਪਣਾ, ਸੇ ਪੁਰਖ ਬੈਰਾਗੀ ਰਾਮ। ਹਾਂ, ਜਿਹੜੇ ਆਪਣੇ ਮਨ ਦੇ ਮੰਦੇ ਸੁਭਾਅ ਨੂੰ ਮਾਰ ਲੈਂਦੇ ਆ, ਉਹ ਰਾਮ ਪਰਮੇਸ਼ਰ ਦੇ ਵੈਰਾਗਵਾਨ ਪ੍ਰੇਮੀ ਪੁਰਖ ਹਨ। ਸੇ ਜਨ ਬੈਰਾਗੀ ਸੱਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਜਿਨ੍ਹਾਂ ਦੀ ਸੱਚੇ ਪਰਮੇਸ਼ਰ ਸੱਚੇ ਨਾਮ ਵਿੱਚ ਲਿਵ ਬਿਰਤੀ ਲੱਗ ਗਈ ਹੈ, ਉਹੀ ਜਨ ਪੁਰਸ਼ ਵੈਰਾਗਵਾਨ ਸੰਸਾਰ ਤੋਂ ਉਪਰਾਮਤਾ ਵਾਲੇ ਹਨ ਅਤੇ ਉਹਨਾਂ ਨੇ ਹੀ ਆਪਣਾ ਆਪ ਭਾਵ ਨਿਜ ਸਰੂਪ ਪਛਾਣ ਲਿਆ ਹੈ। ਮਤ ਨਿਹਚਲ ਅਤ ਗੂੜੀ ਗੁਰਮੁਖ ਸਹਿਜੇ ਨਾਮ ਵਖਾਣਿਆ। ਜਿਨ੍ਹਾਂ ਗੁਰਮੁਖ ਜਨਾਂ ਨੇ ਮੁਖੀ ਗੁਰਾਂ ਦੁਆਰਾ ਸ਼ਾਂਤੀ ਪੂਰਵਕ ਨਾਮ ਨੂੰ ਵਖਾਣਿਆ ਕਥਨ ਕੀਤਾ ਹੈ, ਤਿਨਾਂ ਦੀ ਆਤਮ ਵਛੈਣੀ ਮਤ ਬੁੱਧੀ ਨਿਹਚਲ ਅਚਲ ਅਤੇ ਅਤ ਕਹੀਏ ਅਤਿਅੰਤ ਗੂੜੀ ਗਾੜ੍ਹੀ ਭਾਵ ਸੰਘਣੇ ਆਨੰਦ ਵਾਲੀ ਹੋਈ ਆ। ਇਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ, ਮਨਮੁਖ ਸੋਇ ਰਹੇ ਅਭਾਗੇ। ਇੱਕ ਅਗਿਆਨੀ ਜੀਵ ਇਸਤਰੀ ਦੇ ਹਿਤਕਾਰੀ ਪ੍ਰੇਮੀ ਬਣੇ ਰਹਿੰਦੇ ਆ ਤੇ ਮੋਹ ਵਿੱਚ ਫਸੇ ਹੋਇਆਂ ਨੂੰ ਮਾਇਆ ਹੀ ਪਿਆਰੀ ਲੱਗਦੀ ਹੈ। ਭਾਵ ਇਸਤਰੀਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਨ ਲਈ ਮਾਇਆ ਇਕੱਤਰ ਕਰਦੇ ਆ। ਐਸੇ ਅਭਾਗੇ ਭਾਗਾਂ ਤੋਂ ਹੀਣੇ ਮਨਮੁਖ ਬੇਮੁਖ ਪੁਰਸ਼ ਅਵਿਦਿਆ ਦੀ ਨੀਂਦ ਵਿੱਚ ਸੁੱਤੇ ਰਹਿੰਦੇ ਆ। ਨਾਨਕ ਸਹਿਜੇ ਸੇਵਹਿ ਗੁਰ ਆਪਣਾ, ਸੇ ਪੂਰੇ ਵਡਭਾਗੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸ਼ਾਂਤੀ ਪੂਰਵਕ ਆਪਣੇ ਸਤਿਗੁਰਾਂ ਨੂੰ ਸੇਵਦੇ ਹਨ, ਸੇ ਕਹੀਏ ਉਹ ਹੀ ਪੂਰਨ ਵੱਡਿਆਂ ਭਾਗਾਂ ਵਾਲੇ ਹਨ। ਵਡਹੰਸ ਮਹੱਲਾ ਤੀਜਾ।
ਰਤਨ ਪਦਾਰਥ ਵਣਜੀਐ ਗੁਰ ਸਤਿਗੁਰ ਦੀਆ ਬੁਝਾਈ ਰਾਮ। ਹੇ ਭਾਈ, ਸਤਿਗੁਰ ਸੱਚੇ ਗੁਰਾਂ ਨੇ ਇਹ ਸਿੱਖਿਆ ਨੂੰ ਬੁਝਾਈ ਸਮਝਾ ਦਿੱਤਾ ਹੈ ਕਿ ਰਤਨ ਮਾਣਕਾਂ ਨਾਲੋਂ ਵੀ ਕੀਮਤੀ ਪਦਾਰਥ ਵਸਤੂ ਹਰੀ ਦੇ ਨਾਮ ਦਾ ਵਣਜੀਐ ਕਹੀਏ ਵਾਪਾਰ ਕਰੀਏ, ਰਤਨ ਵੈਰਾਗ ਆਦਿ ਪਦਾਰਥਾਂ ਨੂੰ ਵਣਜੀਐ ਕਹੀਏ ਖਰੀਦਣਾ ਕਰੀਏ। ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਇਸ ਵਾਪਾਰ ਨਾਲ ਲਾਹਾ ਲਾਭ ਲਾਹਿਆਂ ਵਿੱਚੋਂ ਨਫਾ ਰੂਪ ਹਰੀ ਦੀ ਭਗਤੀ ਪ੍ਰਾਪਤ ਹੁੰਦੀ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਸਤ ਸੰਤੋਖ ਆਦਿ ਗੁਣ ਹਨ, ਉਹਨਾਂ ਦੀ ਗਿਆਨ ਸਰੂਪ ਪਰਮੇਸ਼ਰ ਵਿੱਚ ਲੀਨਤਾ ਹੋ ਜਾਂਦੀ ਹੈ। ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ, ਲਾਹਾ ਭਗਤ ਸਹਿ ਸਾਰੇ। ਜਿਸ ਨੂੰ ਸਤਿਗੁਰੂ ਜੀ ਆਪ ਸਮਝਾ ਦਿੰਦੇ ਆ, ਉਹ ਸਤ ਸੰਤੋਖ ਆਦਿ ਗੁਣਾਂ ਨੂੰ ਧਾਰਨ ਕਰਕੇ ਗੁਣੀ ਗਿਆਨ ਸਰੂਪ ਪਰਮੇਸ਼ਰ ਵਿੱਚ ਸਮਾਉਂਦੇ ਹਨ ਅਤੇ ਉਹੀ ਸਹਿ ਸਾਰੇ ਸੰਸਾਰ ਵਿੱਚ ਭਗਤ ਦੇ ਤੱਤੇ ਨੂੰ ਸਿਹਾਰੀ ਭਾਵ ਭਗਤੀ ਦਾ ਲਾਭ ਖੱਟਦੇ ਆ। ਬਿਨ ਭਗਤੀ ਸੁਖ ਨ ਹੋਈ, ਦੂਜੈ ਪਤ ਖੋਈ, ਗੁਰਮਤਿ ਨਾਮ ਆਧਾਰੇ। ਪ੍ਰਭੂ ਦੀ ਭਗਤੀ ਤੋਂ ਬਗੈਰ ਕਦੇ ਵੀ ਆਤਮਿਕ ਸੁਖ ਪ੍ਰਾਪਤ ਨਹੀਂ ਹੁੰਦਾ। ਦ્વੈਤ ਭਾਵ ਵਿੱਚ ਜਾਂ ਦੂਸਰੀ ਮਾਇਆ ਵਿੱਚ ਲੱਗ ਕੇ ਪਤ ਇੱਜ਼ਤ ਗੁਆਚ ਜਾਂਦੀ ਹੈ, ਪਰ ਜਿਨ੍ਹਾਂ ਨੇ ਗੁਰਾਂ ਦੀ ਸਿੱਖਿਆ ਦੁਆਰਾ ਨਾਮ ਦਾ ਆਧਾਰੇ ਆਸਰਾ ਲਿਆ, ਉਹੀ ਤਰੇ ਹਨ। ਵਖਰ ਨਾਮ ਸਦਾ ਲਾਭ ਹੈ, ਜਿਸਨੋ ਏਤ ਵਾਪਾਰ ਲਾਏ। ਹੇ ਭਾਈ, ਨਾਮ ਦਾ ਵਖਰ ਸੌਦਾ ਹਮੇਸ਼ਾ ਹੀ ਲਾਹੇਵੰਦ ਹੈ ਤੇ ਲਾਭ ਦੇਣ ਵਾਲਾ ਹੈ, ਪਰ ਜਿਸ ਨੂੰ ਪਰਮੇਸ਼ਰ ਇਸ ਵਾਪਾਰ ਵਣਜ ਵਿੱਚ ਲਾਉਂਦਾ ਹੈ, ਉਹੀ ਇਹ ਲਾਭ ਪ੍ਰਾਪਤ ਕਰਦਾ ਹੈ। ਰਤਨ ਪਦਾਰਥ ਵਣਜੀਐ ਜਾਂ ਸਤਿਗੁਰ ਦੇ ਬੁਝਾਏ। ਹੇ ਭਾਈ, ਜਦੋਂ ਸਤਿਗੁਰੂ ਸਾਹਿਬ ਜੀ ਆਪ ਸਿੱਖਿਆ ਸਮਝਾ ਦੇਣ, ਤਦੋਂ ਹੀ ਰਤਨ ਮਾਣਕਾਂ ਨਾਲੋਂ ਕੀਮਤੀ ਪਦਾਰਥ ਵਸਤੂ ਹਰੀ ਦੇ ਨਾਮ ਦਾ ਵਣਜੀਐ ਵਣਜ ਕਰੀਦਾ, ਭਾਵ ਖਰੀਦੀਦਾ ਹੈ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ ਰਾਮ। ਰਾਮ ਤੋਂ ਭਾਵ ਹੇ ਭਾਈ, ਜੰਮਣ ਮਰਨ ਆਦਿ ਸਾਰੇ ਦੁੱਖਾਂ ਦਾ ਕਾਰਨ ਮਾਇਆ ਦਾ ਮੋਹ ਹੈ। ਇਸ ਲਈ ਮਾਇਆ ਦਾ ਵਾਪਾਰਾ ਵਣਜ ਖੋਟਾ ਖੋਟਿਆਈ ਵਾਲਾ ਝੂਠਾ ਹੈ। ਕੂੜ ਬੋਲ ਬਿਖ ਖਾਵਣੀ, ਬਹੁ ਵਧੈ ਵਿਕਾਰਾ ਰਾਮ।
ਰਾਮ ਤੋਂ ਭਾਵ ਹੇ ਭਾਈ, ਜੋ ਕੂੜ ਝੂਠ ਬੋਲਦੇ ਆ, ਉਹ ਬਿਖ ਵਿਸ਼ਿਆਂ ਦੀ ਵੇਹੋ ਖਾਵਣੀ ਖਾਣੀ ਕਰਦੇ ਆ। ਇਸ ਨਾਲ ਬਹੁਤ ਸਾਰੇ ਵਿਕਾਰ ਕਾਮ ਕ੍ਰੋਧ ਆਦਿ ਵੱਧ ਜਾਂਦੇ ਹਨ। ਬਹੁ ਵਧੈ ਵਿਕਾਰਾ ਸਹਸਾ ਇਹੋ ਸੰਸਾਰਾ, ਬਿਨ ਨਾਵੈ ਪਤ ਖੋਈ। ਬਹੁਤ ਸਾਰੇ ਵਿਕਾਰਾ ਮੰਦ ਕਰਮ ਵੱਧਦੇ ਰਹਿੰਦੇ ਹਨ ਤੇ ਇਹ ਸੰਸਾਰਾ ਜਗਤ ਨੂੰ ਜੰਮਣ ਮਰਨ ਦਾ ਸੰਸਾ ਹੀ ਬਣਿਆ ਰਹਿੰਦਾ। ਮਨਮੁਖ ਜੀਵਾਂ ਨੇ ਨਾਮ ਤੋਂ ਬਗੈਰ ਲੋਕ ਪਰਲੋਕ ਵਿੱਚ ਆਪਣੀ ਪਤ ਇੱਜ਼ਤ ਗੁਆ ਲਈ ਹੈ। ਪੜ੍ਹ ਪੜ੍ਹ ਪੰਡਿਤ ਵਾਦ ਵਖਾਣੈ, ਬਿਨ ਬੂਝੇ ਸੁਖ ਨ ਹੋਈ। ਪੰਡਿਤ ਕਹੀਏ ਵਿਦਵਾਨ ਲੋਕ ਵੇਦਾਂ ਸ਼ਾਸਤਰਾਂ ਆਦਿ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਵਾਦ ਝਗੜੇ ਦੀਆਂ ਗੱਲਾਂ ਹੀ ਵਖਾਣੈ ਕਹੀਏ ਕਥਨ ਕਰਦੇ ਆ। ਉਹਨਾਂ ਨੂੰ ਆਪਣਾ ਆਪ ਜਾਂ ਗੁਰਾਂ ਦਾ ਉਪਦੇਸ਼ ਬੂਝੇ ਕਹੀਏ ਸਮਝੇ ਤੋਂ ਬਗੈਰ ਸੁੱਖ ਪ੍ਰਾਪਤ ਨਹੀਂ ਹੁੰਦਾ। ਆਵਣ ਜਾਣਾ ਕਦੇ ਨਾ ਚੂਕੈ, ਮਾਇਆ ਮੋਹ ਪਿਆਰਾ। ਉਹਨਾਂ ਦਾ ਸੰਸਾਰ ਵਿੱਚ ਜਨਮ ਧਾਰ ਕੇ ਆਉਣਾ ਤੇ ਮਰ ਕੇ ਜਾਣਾ ਕਦਾਚਿਤ ਵੀ ਚੁੱਕਿਆ ਨਹੀਂ ਜਾਂਦਾ, ਜਿਨ੍ਹਾਂ ਨੂੰ ਸਦਾ ਮਾਇਆ ਦਾ ਮੋਹ ਹੀ ਪਿਆਰਾ ਲੱਗਦਾ ਹੈ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹ ਵਾਪਾਰਾ। ਹੇ ਭਾਈ, ਮਾਇਆ ਦਾ ਮੋਹ ਤਾਂ ਸਾਰੇ ਦੁੱਖਾਂ ਨੂੰ ਦੇਣ ਵਾਲਾ ਹੈ ਅਤੇ ਇਸ ਦਾ ਵਾਪਾਰਾ ਵਪਾਰ ਵੀ ਖੋਟਾ ਬੁਰਾ ਧਰਮ ਤੋਂ ਹੀਣਾ ਕਰਨ ਵਾਲਾ ਹੈ। ਖੋਟੇ ਖਰੇ ਸਭ ਪਰਖੀਅਨ, ਤਿਤ ਸੱਚੇ ਕੈ ਦਰਬਾਰਾ ਰਾਮ। ਰਾਮ ਤੋਂ ਭਾਵ ਹੇ ਭਾਈ, ਤਿਤ ਉਸ ਸੱਚੇ ਸੱਚ ਸਰੂਪ ਪਰਮੇਸ਼ਰ ਦੇ ਦਰਬਾਰਾ ਕਚਹਿਰੀ ਵਿੱਚ ਬੁਰੇ ਅਤੇ ਚੰਗੇ ਸਾਰੇ ਹੀ ਪਰਖੇ ਜਾਂਦੇ ਆ। ਖੋਟੇ ਦਰਗਹਿ ਸੁੱਟੀਅਨ, ਊਬੇ ਕਰਨ ਪੁਕਾਰਾ ਰਾਮ। ਖੋਟੇ ਬੁਰੇ ਪੁਰਸ਼ ਉਸ ਦੀ ਦਰਗਹਿ ਕਚਹਿਰੀ ਵਿੱਚੋਂ ਬੇਇੱਜ਼ਤ ਕਰਕੇ ਨਰਕਾਂ ਜੂਨਾਂ ਵਿੱਚ ਸੁੱਟੀਅਨ ਸੁੱਟੇ ਜਾਂਦੇ ਆ। ਫਿਰ ਨਰਕਾਂ ਵਿੱਚ ਊਬੇ ਖੜ੍ਹੇ ਹੋ ਕੇ ਪੁਕਾਰਾ ਫਰਿਆਦਾਂ ਕਰਦੇ ਹਨ ਕਿ ਮਹਾਰਾਜ ਸਾਨੂੰ ਬਚਾ ਲਵੋ। ਊਬੇ ਕਰਨ ਪੁਕਾਰਾ ਮੁਗਧ ਗਵਾਰਾ, ਮਨਮੁਖ ਜਨਮ ਗਵਾਇਆ। ਸ਼ਾਸਤਰ ਗਿਆਨ ਤੋਂ ਹੀਣੇ ਮੁਗਧ ਬੇਸਮਝ ਤੇ ਪਰਮਾਰਥ ਵੱਲੋਂ ਗਵਾਰਾ ਮੂਰਖ ਗਾਵਾਰਾ ਇੰਦਰੀਆਂ ਰੂਪ ਗਾ ਗਾਈਆਂ ਨੂੰ ਵਿਸ਼ਿਆਂ ਰੂਪ ਘਾਹ ਚਰਾਉਣ ਵਾਲੇ ਨਰਕਾਂ ਵਿੱਚ ਊਬੇ ਖੜ੍ਹੇ ਹੋਏ ਪੁਕਾਰਾ ਫਰਿਆਦਾਂ ਕਰਦੇ ਹਨ। ਉਹਨਾਂ ਮਨਮੁਖ ਬੇਮੁਖ ਪੁਰਸ਼ਾਂ ਨੇ ਆਪਣਾ ਅਮੋਲਕ ਜਨਮ ਵਿਅਰਥ ਹੀ ਗੁਆ ਲਿਆ ਹੈ। ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨ ਭਾਇਆ। ਇਹ ਮਾਇਆ ਵੇਹੋ ਰੂਪ ਹੈ ਜਿਸ ਨੇ ਸਾਰੇ ਜਗਤ ਸੰਸਾਰ ਨੂੰ ਪਰਮੇਸ਼ਰ ਵੱਲੋਂ ਭੁਲਾਇਆ ਹੋਇਆ। ਇਸ ਕਰਕੇ ਜਗਤ ਦੇ ਜੀਵਾਂ ਨੂੰ ਸੱਚਾ ਨਾਮ ਨਾ ਭਾਇਆ, ਚੰਗਾ ਹੀ ਨਹੀਂ ਲੱਗਦਾ।
ਮਨਮੁਖ ਸੰਤਾ ਨਾਲ ਵੈਰ ਕਰ ਦੁਖ ਖੱਟੇ ਸੰਸਾਰਾ। ਮਨਮੁਖ ਬੇਮੁਖ ਪੁਰਸ਼ ਸ਼ਾਂਤਚਿੱਤ ਮਹਾਤਮਾ ਜਨਾਂ ਨਾਲ ਵੈਰ ਦੁਸ਼ਮਣੀ ਕਰਕੇ ਸੰਸਾਰਾ ਜਗਤ ਵਿੱਚ ਜੰਮਣ ਮਰਨ ਰੂਪੀ ਦੁੱਖ ਕਸ਼ਟ ਹੀ ਖੱਟਦੇ ਆ, ਪ੍ਰਾਪਤ ਕਰਦੇ ਹਨ। ਜਿਵੇਂ ਭਗਤ ਪ੍ਰਹਿਲਾਦ ਨਾਲ ਹਰਨਾਕਸ਼ ਨੇ ਵੈਰ ਭਾਵ ਕਰਕੇ ਦੁੱਖ ਪ੍ਰਾਪਤ ਕੀਤਾ ਅਤੇ ਇਸੇ ਪ੍ਰਕਾਰ ਭਗਤ ਕਬੀਰ ਜੀ ਅਤੇ ਭਗਤ ਨਾਮਦੇਵ ਜੀ ਆਦਿ ਅਨੰਤ ਭਗਤਾਂ ਦੀਆਂ ਘਟਨਾਵਾਂ ਮਿਲਦੀਆਂ। ਖੋਟੇ ਖਰੇ ਪਰਖੀਅਨ ਤਿਤ ਸੱਚੈ ਦਰਬਾਰਾ ਰਾਮ। ਇੱਥੇ ਵਵੇ ਨਾਲ ਦਰਬਾਰਾ ਆਇਆ ਹੈ, ਸੋ ਖਿਆਲ ਰੱਖਣਾ ਹੈ। ਪਿੱਛੇ ਅਸੀਂ ਪੜ੍ਹਿਆ ਹੈ ਕਿ ਤਿਤ ਸੱਚੇ ਕੈ ਦਰਬਾਰਾ ਰਾਮ, ਜੋ ਤੀਸਰੀ ਪੌੜੀ ਸੀ, ਜੋ ਇਹ ਤੀਸਰੀ ਪੌੜੀ ਦੇ ਵਿੱਚ ਹੀ ਚੱਲ ਰਿਹਾ ਪਹਿਲੀ ਲਾਈਨ। ਆਪ ਜੀ ਪੋਥੀ ਪ੍ਰਕਾਸ਼ ਕਰਕੇ ਜ਼ਰੂਰ ਦਰਸ਼ਨ ਕਰਿਆ ਕਰੋ। ਖੋਟੇ ਖਰੇ ਪਰਖੀਅਨ ਤਿਤ ਸੱਚੈ ਦਰਬਾਰਾ ਰਾਮ। ਰਾਮ ਤੋਂ ਭਾਵ ਹੇ ਭਾਈ, ਉਸ ਸੱਚੇ ਪ੍ਰਭੂ ਦੇ ਦਰਬਾਰ ਵਿੱਚ ਖੋਟੇ ਬੁਰੇ ਧਰਮ ਤੋਂ ਹੀਣੇ ਤੇ ਖਰੇ ਚੰਗੇ ਧਰਮ ਵਿੱਚ ਪਰਪੱਕ ਸਾਰੇ ਹੀ ਪਰਖੀਅਨ ਪਰਖੇ ਜਾਂਦੇ ਆ। ਆਪ ਕਰੇ ਕਿਸ ਆਖੀਐ ਹੋਰ ਕਰਣਾ ਕਿਛੂ ਨ ਜਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਉਹ ਪਰਮੇਸ਼ਰ ਆਪ ਹੀ ਸਭ ਜਗਤ ਨੂੰ ਉਤਪੰਨ ਕਰਦਾ ਹੈ, ਫਿਰ ਕਿਸ ਕੋਲ ਜਾ ਕੇ ਕਹੀਏ ਕਿ ਹੋਰ ਵੀ ਕੋਈ ਕਰਦਾ ਹੈ। ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਦੇ ਪਾਸੋਂ ਕੁਝ ਵੀ ਕਰਿਆ ਨਹੀਂ ਜਾਂਦਾ। ਜਿਤ ਭਾਵੈ ਤਿਤ ਲਾਇਸੀ ਜਿਉ ਤਿਸ ਦੀ ਵਡਿਆਈ ਰਾਮ। ਰਾਮ ਤੋਂ ਭਾਵ ਹੇ ਭਾਈ, ਉਹ ਪਰਮੇਸ਼ਰ ਆਪ ਹੀ ਸਭ ਜਗਤ ਨੂੰ ਉਤਪੰਨ ਕਰਦਾ ਹੈ। ਉਹ ਜਿਸ ਥਾਂ ਪ੍ਰਭੂ ਨੂੰ ਪਾਉਂਦਾ, ਉੱਥੇ ਹੀ ਜੀਵਾਂ ਨੂੰ ਲਾਇਸੀ ਲਾਉਣਾ ਕਰਦਾ, ਜਿਵੇਂ ਹੀ ਉਸ ਦੀ ਵਡਿਆਈ ਇੱਛਾ ਹੁੰਦੀ। ਜਿਉ ਤਿਸ ਦੀ ਵਡਿਆਈ ਆਪ ਕਰਾਈ ਵਰਿਆਮ ਨ ਫੁਸੀ ਕੋਈ। ਜਿਵੇਂ ਉਸ ਦੀ ਵਡਿਆਈ waheguru ਦੀ ਵਡਿਆਈ ਇੱਛਾ ਹੈ, ਤਿਵੇਂ ਆਪ ਹੀ ਕਰਾਉਂਦਾ ਹੈ। ਉਸ ਦੀ ਨਿਗਾਹ ਜਾਂ ਆਪਣੇ ਆਪ ਨਾ ਹੀ ਕੋਈ ਵਰਿਆਮ ਬਹਾਦਰ ਹੈ, ਨਾ ਹੀ ਕੋਈ ਫੁਸੀ ਹੁੰਦਾ ਬੁਜ਼ਦਿਲ ਹੈ। ਜਗ ਜੀਵਨ ਦਾਤਾ ਕਰਮ ਵਿਧਾਤਾ ਆਪੇ ਬਖਸ਼ੇ ਸੋਈ। ਜਗ ਜੀਵਨ ਜਗਤ ਦਾ ਜੀਵਨ ਪਰਮੇਸ਼ਰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਕਰਮਾਂ ਅਨੁਸਾਰ ਵਿਧਾਤਾ ਫਲ ਵਰਦਾਤਾ ਹੈ ਅਤੇ ਉਹ ਆਪ ਹੀ ਕਿਰਪਾ ਕਰਕੇ ਬਖਸ਼ਣ ਵਾਲਾ ਹੈ। ਗੁਰ ਪ੍ਰਸਾਦੀ ਆਪ ਗਵਾਈਐ ਨਾਨਕ ਨਾਮ ਪਤ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਆਪ ਭਾਵ ਹੰਕਾਰ ਗਵਾ ਲਈਏ, ਤਦ ਸਤਿਗੁਰਾਂ ਦੁਆਰਾ ਨਾਮੀ ਦਾ ਨਾਮ ਪ੍ਰਾਪਤ ਕਰਕੇ ਲੋਕ ਪਰਲੋਕ ਵਿੱਚ ਪਤ ਇੱਜ਼ਤ ਪ੍ਰਾਪਤ ਕਰੀਦੀ ਹੈ।
ਆਪ ਕਰੇ ਕਿਸ ਆਖੀਐ ਹੋਰ ਕਰਣਾ ਕਿਛੂ ਨ ਜਾਈ। ਹੇ ਭਾਈ, ਆਪ ਹੀ ਪਰਮੇਸ਼ਰ ਜਗਤ ਨੂੰ ਉਤਪੰਨ ਕਰਦਾ ਹੈ, ਫਿਰ ਹੋਰ ਕਿਸ ਨੂੰ ਜਾ ਕੇ ਆਖਣਾ ਕਰੀਏ, ਕਿਸ ਨੂੰ ਕਹੀਏ, ਕਿਉਂਕਿ ਹੋਰ ਕਿਸੇ ਤੋਂ ਤਾਂ ਕੁਝ ਵੀ ਕਰਿਆ ਨਹੀਂ ਜਾਂਦਾ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।